ਪੰਜ ਤਖਤਾਂ ਦੀ ਯਾਤਰਾ ਕਰਨ ਨਿਕਲੇ ਨੌਜਵਾਨ ਜੋ ਕਿ ਹਰਜਿੰਦਰ ਸਿੰਘ ਨੇ, ਮੁਕਤਸਰ ਨਾਲ ਸੰਬੰਧਿਤ ਨੇ, ਉਹਨਾਂ ਦੇ ਵੱਲੋਂ ਕੁਝ ਮਹੀਨੇ ਪਹਿਲਾਂ ਇਹ ਯਾਤਰਾ ਸ਼ੁਰੂ ਕੀਤੀ ਗਈ ਸੀ, ਜੋ ਕਿ ਵੱਖ-ਵੱਖ ਗੁਰਧਾਮਾਂ ਤੋਂ ਹੁੰਦੇ ਹੋਏ ਅੱਜ Sri Akal Takht Sahib ਵਿਖੇ ਪਹੁੰਚੇ ਨੇ। ਸੋ ਪੰਜ ਤਖਤਾਂ ਦੀ ਯਾਤਰਾ ਉਹਨਾਂ ਦੇ ਵੱਲੋਂ ਅੱਜ ਸ- ਮੁਕੰਮਲ ਕੀਤੀ ਗਈ ਹੈ। Sri Akal Takht Sahib ਵਿਖੇ ਪਹੁੰਚੇ ਨੇ ਹਰਜਿੰਦਰ ਸਿੰਘ। ਔਰ ਜੇ ਗੱਲ ਕਰੀਏ ਤਾਂ ਅ, ਸ਼ੁਰੂਆਤੀ ਦੌਰ ਦੇ ਵਿੱਚ ਮੁਕਤਸਰ ਦਾ ਨੌਜਵਾਨ ਇਹ ਹੈਗਾ ਔਰ ਜੋ ਸਭ ਤੋਂ ਪਹਿਲਾਂ ਅ, ਸੱਚਖੰਡ ਸ੍ਰੀ ਹਜੂਰ ਸਾਹਿਬ ਵਿਖੇ, ਤਖਤ ਸ੍ਰੀ ਦਮਦਮਾ ਸਾਹਿਬ ਵਿਖੇ, ਪਟਨਾ ਸਾਹਿਬ ਵਿਖੇ ਅਤੇ ਇਸੇ ਨਾਲ ਹੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਔਰ ਅੱਜ ਤਖਤ Sri Akal Takht Sahib ਵਿਖੇ ਇਹ ਨੌਜਵਾਨ ਪਹੁੰਚਿਆ। ਸੋ ਇਹ ਸਾਰੀ ਯਾਤਰਾ ਹੀ ਇਸ ਦੇ ਵੱਲੋਂ ਸਾਈਕਲ ਤੇ ਕੀਤੀ ਗਈ ਹੈ। ਸੋ ਨੌਜਵਾਨ ਤੁਹਾਨੂੰ ਦਿਖਾਵਾਂਗੇ ਜੋ ਕਿ ਮੁਕਤਸਰ ਦਾ ਰਹਿਣ ਵਾਲਾ ਹੈ ਔਰ ਤੁਸੀਂ ਦੇਖ ਸਕਦੇ ਹੋ ਕਿ ਇਸ ਸਾਈਕਲ ਦੇ ਉੱਤੇ ਹੀ ਇਸ ਨੌਜਵਾਨ ਦੇ ਵੱਲੋਂ ਇਹ ਯਾਤਰਾ ਕੀਤੀ ਗਈ ਹੈ। ਅਗਸਤ ਦੇ ਮਹੀਨੇ ਤੋਂ ਇਹ ਸ਼ੁਰੂਆਤ ਕੀਤੀ ਗਈ ਸੀ ਤੇ ਅੱਜ ਅ, Sri Akal Takht Sahib ਵਿਖੇ ਪਹੁੰਚੇ ਤੇ ਇੱਥੇ ਹੀ ਇਸ ਦੇ ਵੱਲੋਂ ਸਮਾਪਤੀ ਕੀਤੀ ਜਾਵੇਗੀ। ਸੋ ਨੌਜਵਾਨ ਨਾਲ ਗੱਲਬਾਤ ਜ਼ਰੂਰ ਕਰਾਂਗੇ, ਜਾਣਾਂਗੇ ਕਿ ਆਖਰ ਇਹਨਾਂ ਦੇ ਮਨਾਂ ਵਿੱਚ ਇਹ ਕਿਵੇਂ ਆਇਆ ਕਿ ਗੁਰਧਾਮਾਂ ਦੀ ਯਾਤਰਾ ਕੀਤੀ ਜਾਵੇ, ਪੰਜਾਂ ਤਖਤਾਂ ਦੀ ਯਾਤਰਾ ਕੀਤੀ ਜਾਵੇ। ਅ, ਵੀਰ ਜੀ, ਕੀ ਨਾਮ ਹੈ ਤੁਹਾਡਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹੈ ਵਾਹਿਗੁਰੂ ਜੀ ਹਰਜਿੰਦਰ ਸਿੰਘ ਤੇ ਆਪਾਂ ਸ਼੍ਰੀ ਮੁਕਤਸਰ ਸਾਹਿਬ ਦੇ ਰਹਿਣ ਵਾਲੇ ਹਾਂ ਜੀ। ਤੇ ਵਾਹਿਗੁਰੂ ਆਪਾਂ ਯਾਤਰਾ ਦਾ ਜਿਹੜਾ ਮਨ ਵਿਚਾਰ ਸੀਗਾ ਆਪਣਾ, ਇਹ ਮਨ 'ਚ ਵਿਚਾਰ ਤਾਂ ਕਾਫੀ ਸਮੇਂ ਤੋਂ ਸੀਗਾ ਜੀ। ਮਹਾਰਾਜ ਅੱਗੇ ਅਰਦਾਸ ਬੇਨਤੀ ਸੀ ਵੀ ਮਹਾਰਾਜ ਕਦੇ ਸਮਾਂ ਦੇਣ ਤੇ ਇਸ ਤਰ੍ਹਾਂ ਵੀ ਆਪਾਂ ਸਾਈਕਲ ਦੇ ਉੱਪਰ ਯਾਤਰਾ ਕਰ ਸਕੀਏ। ਸੋ ਫਿਰ ਪਿਛਲੇ ਸਾਲ ਜਦੋਂ ਮੇਰੇ ਇੱਕ ਸਿੰਘ ਹੈਗਾ ਜੀ ਉੱਥੇ ਆਪਣੇ ਅੰਬਾਲੇ ਦਾ, ਉਹ ਭੱਜ ਕੇ ਆਇਆ ਸੀਗਾ ਵਾਹਿਗੁਰੂ ਇੱਥੇ ਅੰਬਾਲੇ ਤੋਂ, ਐਥਲੀਟ ਹੈ ਜੀ ਮੁੰਡਾ, ਤੇ ਉਹਦੀਆਂ ਵੀਡੀਓਜ਼ ਵਗੈਰਾ ਮੈਂ ਦੇਖਦਾ ਹੁੰਦਾ ਸੀ ਤੇ ਉਸ ਟਾਈਮ ਫਿਰ ਮੇਰੇ ਮਨ ਦੇ ਵਿੱਚ ਪੱਕਾ ਵਿਚਾਰ ਹੋ ਗਿਆ ਸੀ ਵੀ ਆਪਾਂ ਅਗਲੇ ਸਾਲ ਆਪਾਂ ਵੀ ਯਾਤਰਾ ਸ਼ੁਰੂ ਕਰਾਂਗੇ। ਫਿਰ ਮੈਂ ਛੇ ਸੱਤ ਮਹੀਨੇ ਪਹਿਲਾਂ ਘਰੇ ਫਾਦਰ ਸਾਹਿਬ ਨੂੰ, ਮਮ- ਮਾਤਾ ਜੀ ਨੂੰ, ਸਾਰਿਆਂ ਨੂੰ ਦੱਸਤਾ ਸੀਗਾ ਵੀ ਆਪਾਂ ਅਗਲੇ ਸਾਲ ਜੁਲਾਈ ਤੋਂ ਬਾਅਦ ਯਾਤਰਾ ਸ਼ੁਰੂ ਕਰਾਂਗੇ। ਤਾਂ ਪਰਿਵਾਰ ਨੇ ਕਿਹਾ ਵੀ ਚਲੋ ਕੋਈ ਨਹੀਂ, ਦੇਖਦੇ ਹਾਂ ਕੀ ਹੁੰਦਾ। ਪਰ ਜਦੋਂ ਐਤਕੀ ਜੁਲਾਈ ਦੇ ਵਿੱਚ ਬਾਬਾ ਜੀ ਛੇ ਅਗਸਤ ਨੂੰ ਆਪਾਂ ਯਾਤਰਾ ਸ਼ੁਰੂ ਕਰਤੀ ਸੀ।
ਹਾਂਜੀ, ਦੇਖਿਆ ਜਾਵੇ ਅੱਜ ਕੱਲ੍ਹ ਅਨੇਕਾਂ ਹੀ ਸਾਧਨ ਉਪਲਬਧ ਨੇ, ਤੁਸੀਂ ਹਵਾਈ ਮਾਰਗ ਰਾਹੀਂ, ਰੇਲ ਮਾਰਗ ਰਾਹੀਂ ਜਾਂ ਬੱਸ ਯਾਤਰਾ ਰਾਹੀਂ ਵੀ ਯਾਤਰਾ ਕਰ ਸਕਦੇ, ਪਰ ਸਾਈਕਲ ਨੂੰ ਹੀ ਕਿਉਂ ਚੁਣਿਆ ਕਿ ਸਾਈਕਲ ਤੇ ਹੀ ਯਾਤਰਾ ਕਰਨੀ ਹੈ?
ਸਾਈਕਲ ਤੇ ਵਾਹਿਗੁਰੂ ਜੀ ਗੱਲ ਇਹ ਆ ਵੀ ਇੱਕ ਤਾਂ ਬਾਬਾ ਜੀ ਆਪਾਂ ਨੂੰ ਸ਼ੁਰੂ ਤੋਂ ਕੁਛ, ਮੈਂ ਵੈਸੇ ਵੀ ਸਾਈਕਲ ਚਲਾਉਣ ਦੇ ਜ਼ਿਆਦਾ ਹੱਕ 'ਚ ਸੀਗਾ ਜੀ। ਦੂਸਰੀ ਚੀਜ਼ ਇਹ ਹੈ ਵਾਹਿਗੁਰੂ ਜੀ, ਆਪਾਂ ਗੱਡੀ ਤੇ ਜਾਂਦੇ ਜਾਂ ਟ੍ਰੇਨ ਤੇ ਜਾਂਦੇ, ਟ੍ਰੇਨ ਹੁਣ ਆਪਾਂ ਚੜਾਂਗੇ ਜੀ ਇੱਕ ਥਾਂ ਤੋਂ, ਉਹ ਸਿੱਧਾ ਉਹਨੇ ਜਾ ਕੇ ਤੁਹਾਨੂੰ ਇੱਕ ਥਾਂ ਤੇ ਲਾ ਦੇਣਾ ਸਪੈਸੀਫਿਕ ਜਿਹੜਾ ਤੁਹਾਡਾ ਪਲਾਨ ਦੇ ਮੁਤ- ਮੁਤਾਬਕ। ਤੇ ਜਦੋਂ ਆਪਾਂ ਬਾਬਾ ਜੀ ਸਾਈਕਲ ਤੇ ਜਾਂਦੇ ਹਾਂ ਵਾਹਿਗੁਰੂ, ਹੁਣ ਰਸਤੇ ਦੇ ਵਿੱਚ ਅਨੇਕਾਂ ਹੀ ਗੁਰੂ ਘਰ ਆਉਂਦੇ ਆ ਜਿਨ੍ਹਾਂ ਦੇ ਹੁਣ ਅਸੀਂ ਕਦੇ ਨਾਮ ਵੀ ਨਹੀਂ ਸੁਣੇ ਸੀਗੇ, ਉਹਨਾਂ ਸਥਾਨਾਂ ਦੇ ਵੀ ਦਰਸ਼ਨ ਮੇਲੇ ਕੀਤੇ। ਮਹਾਰਾਜ ਦੇ ਬੜੇ ਇਤਿਹਾਸਕ ਸਥਾਨ ਆਏ ਰਸਤੇ 'ਚ। ਜੇ ਹੁਣ ਬਾਬਾ ਜੀ ਅਸੀਂ ਗੱਡੀ ਤੇ ਜਾਂਦੇ ਜਾਂ ਬਾਈਕ ਤੇ ਜਾਂਦੇ ਤਾਂ ਹੋ ਸਕਦਾ ਵੀ ਅਸੀਂ ਉਹਨਾਂ ਸਥਾਨਾਂ ਦੇ ਦਰਸ਼ਨ ਨਾ ਕਰ ਪਾਉਂਦੇ। ਸਭ ਤੋਂ ਵੱਡਾ ਰੀਜ਼ਨ ਇਹ ਸੀਗਾ ਜੀ ਸਾਈਕਲ ਤੇ ਜਾਣ ਦਾ ਆਪਣਾ।
ਤੇ ਦੂਸਰਾ ਬਾਬਾ ਜੀ, ਸਾਈਕਲ ਤੇ ਜਦੋਂ ਦਿਲ ਕੀਤਾ, ਆਪਾਂ ਇਕੱਲੇ ਸਿੰਘ ਆ ਹਨਾ, ਸਵਾ ਲੱਖ ਵੀ ਜਿੱਥੇ ਦਿਲ ਕਰਦਾ ਸੀ ਆਪਾਂ ਪੜਾਅ ਕਰ ਲਈਦਾ ਸੀ, ਜਦੋਂ ਦਿਲ ਕਰਦਾ ਸੀ ਆਪਾਂ ਗਾਂਹ ਚੱਲ।
ਸ਼ੁਰੂਆਤ ਜਦੋਂ ਕੀਤੀ ਗਈ ਤਾਂ ਸਭ ਤੋਂ ਪਹਿਲਾਂ ਕਿਹੜੇ ਤਖਤ ਗਏ ਹੋ, ਰਸਤੇ ਦੇ ਵਿੱਚ ਕਿਹੜੇ ਕਿਹੜੇ ਮਾਰਗ ਰਾਹੀਂ ਤੁਸੀਂ ਇੱਥੇ ਪਹੁੰਚੇ?
ਵਾਹਿਗੁਰੂ ਜੀ, ਸਭ ਤੋਂ ਪਹਿਲਾਂ ਅਸੀਂ ਸ਼੍ਰੀ ਮੁਕਤਸਰ ਸਾਹਿਬ ਤੋਂ ਗਏ ਸੀਗੇ, ਆਪਣਾ ਤਖਤ ਸ਼੍ਰੀ ਦਮਦਮਾ ਸਾਹਿਬ, ਤੇ ਉਸ ਤੋਂ ਬਾਅਦ ਵਾਹਿਗੁਰੂ ਜੀ ਆਪਾਂ ਸੈਦੇਵਾਲ, ਸੈਦੇਵਾਲ ਤੋਂ ਜੀਂਦ, ਰੋਹਤਕ, ਦਿੱਲੀ, ਉਸ ਤੋਂ ਬਾਅਦ ਗੁਰੂ ਕਾ ਤਲਾਬ ਆਗਰਾ, ਆਗਰੇ ਤੋਂ ਬਾਅਦ ਬਾਬਾ ਜੀ ਆਪਾਂ ਗਵਾਲੀਅਰ, ਇੰਦੌਰ, ਬੁਰਹਾਨਪੁਰ ਹੋ ਕੇ ਮੁਕਤਈ ਨਗਰ ਤੋਂ ਗਏ ਆਪਾਂ ਹਜੂਰ ਸਾਹਿਬ ਹੀ। ਹਜੂਰ ਸਾਹਿਬ ਤੋਂ ਬਾਬਾ ਜੀ ਫਿਰ ਆਪਾਂ ਤਖਤ ਸ਼੍ਰੀ ਪਟਨਾ ਸਾਹਿਬ ਵੱਲ ਚੱਲੇ ਸੀ। ਤਖਤ ਸ਼੍ਰੀ ਪਟਨਾ ਸਾਹਿਬ ਤੋਂ ਬਾਅਦ ਬਾਬਾ ਜੀ ਆਪਾਂ ਨਾਨਕ ਮਾਤਾ, ਰਿਸ਼ੀਕੇਸ਼, ਪੌਂਟਾ ਸਾਹਿਬ, ਪੌਂਟਾ ਸਾਹਿਬ ਤੋਂ ਇੱਧਰ ਅੰਬਾਲੇ ਪੰਜੋਖੜਾ ਸਾਹਿਬ, ਧਮਤਾਨ ਸਾਹਿਬ ਹੀ। ਧਮਤਾਨ ਸਾਹਿਬ ਤੋਂ ਫਿਰ ਵਾਹਿਗੁਰੂ ਜੀ ਅਸੀਂ ਗੁਰਦੁਆਰਾ ਤਖਤ ਸ਼੍ਰੀ ਆਪਣਾ ਦੁੱਖ ਨਿਵਾਰਨ ਸਾਹਿਬ ਪਟਿਆਲਾ। ਉਸ ਤੋਂ ਬਾਅਦ ਵਾਹਿਗੁਰੂ ਜੀ ਅਸੀਂ ਸੁਹਾਣਾ ਸਾਹਿਬ, ਜਿਹੜਾ ਸ਼ਹੀਦਾਂ ਸਿੰਘਾਂ ਦਾ ਸਥਾਨ ਹੈ ਬਾਬਾ ਹਨੂੰਮਾਨ ਸਿੰਘ ਜੀ ਦਾ, ਫਿਰ ਉੱਥੋਂ ਹੰਸਾਲੀ ਸਾਹਿਬ ਹੋ ਕੇ ਸਰਹੰਦ ਗਏ ਸੀ ਵਾਹਿਗੁਰੂ। ਸਰਹੰਦ ਤੋਂ ਫਿਰ ਅਸੀਂ ਵਾਹਿਗੁਰੂ ਜੀ ਕੀਰਤਪੁਰ ਸਾਹਿਬ, ਅਨੰਦਪੁਰ ਸਾਹਿਬ, ਅਨੰਦਪੁਰ ਸਾਹਿਬ ਤੋਂ ਬਾਬਾ ਜੀ ਰਸਤੇ 'ਚ ਅਸੀਂ ਬੰਗਾ ਰੁਕੇ ਸੀਗੇ ਹਰਗੋਬਿੰਦ ਸਾਹਿਬ ਮਹਾਰਾਜ ਦੇ ਅਸਥਾਨ ਤੋਂ। ਉੱਥੋਂ ਵਾਹਿਗੁਰੂ ਜੀ ਫਿਰ ਚੱਲ ਕੇ ਅਸੀਂ ਕੱਲ੍ਹ ਬਾਬਾ ਬਕਾਲਾ ਪਹੁੰਚ ਗਏ ਸੀ ਤੇ ਅੱਜ ਬਾਬਾ ਬਕਾਲਾ ਤੋਂ ਅਸੀਂ ਇੱਥੇ ਤਖਤ ਸ੍ਰੀ ਅਕਾਲ ਤਖਤ ਸਾਹਿਬ ਪਹੁੰਚੇ।
ਇੱਕ ਦਿਨ ਦੇ ਵਿੱਚ ਤੁਹਾਡੇ ਵੱਲੋਂ ਕਿੰਨਾ ਸਫ਼ਰ ਤੈਅ ਕੀਤਾ ਜਾਂਦਾ ਹੈ? ਕਿਉਂਕਿ ਸਾਈਕਲ ਤੇ ਹੁੰਦੇ ਸੀ, ਰੋਡ ਵੀ ਕਈ ਵਾਰੀ ਖਰਾਬ ਵੀ ਮਿਲਦੇ ਸੀ, ਤਾਂ ਇੱਕ ਦਿਨ ਵਿੱਚ ਕਿੰਨਾ ਸਫ਼ਰ ਤੈਅ ਕਰਦੇ ਸੀ?
ਵਾਹਿਗੁਰੂ ਜੀ, ਆਪਣਾ ਇੱਕ ਦਿਨ ਦੇ ਵਿੱਚ ਜਿਹੜਾ ਸਫ਼ਰ ਹੁੰਦਾ ਸੀਗਾ ਇੱਕ ਸੌ ਵੀਹ, ਇੱਕ ਸੌ ਸਤਾਈ, ਕਈ ਵਾਰ ਇੱਕ ਸੌ ਪੈਂਤੀ ਤੱਕ ਵੀ ਜਾਂਦਾ ਸੀ। ਪਰ ਜਿਵੇਂ ਮੰਨ ਲਓ ਕਈ ਵਾਰ ਆਪਾਂ ਰਸਤੇ ਦੇ ਵਿੱਚ ਕੋਈ ਇਤਿਹਾਸਕ ਸਥਾਨ ਹੁੰਦਾ ਸੀ ਜਿੱਥੇ ਆਪਾਂ ਪੜਾਅ ਕਰਨ ਦਾ ਪਹਿਲਾਂ ਤਾਂ ਜੇ ਉਹ ਮੰਨ ਲਓ ਘੱਟ ਵੀ ਹੁੰਦਾ ਸੀ ਤਾਂ ਆਪਾਂ ਪਹਿਲਾਂ ਵੀ ਰੁਕ ਜੀਦਾ ਸੀਗਾ ਜੀ।
ਕਿੰਨਾ ਕਿੰਨੇ ਦਿਨ ਤੁਹਾਨੂੰ ਲੱਗੇ? ਜੇਕਰ ਰਸਤੇ ਦੇ ਵਿੱਚ ਕੋਈ ਮੁਸ਼ਕਲ ਤਾਂ ਨਹੀਂ ਆਈ ਤੁਹਾਨੂੰ ਕੋਈ?
ਵਾਹਿਗੁਰੂ ਜੀ, ਟੋਟਲ ਆਪਾਂ ਨੂੰ ਅੱਜ ਤੱਕ ਬਿਆਸੀ ਦਿਨ ਹੋ ਗਿਆ ਵਾਹਿਗੁਰੂ ਜੀ। ਤੇ ਰਸਤੇ ਦੇ ਵਿੱਚ ਦਿੱਕਤਾਂ ਬਾਬਾ ਜੀ ਇਹੀ ਆ ਵੀ ਰਸਤੇ 'ਚ ਕਿਤੇ ਕੋਈ ਜਾਂ ਜਦੋਂ ਜ਼ਿਆਦਾ ਚੜ੍ਹਾਈ ਆਉਂਦੀ ਸੀਗੀ ਜਾਂ ਕਿਸੇ ਟਾਇਰ ਫਟ ਜਾਣਾ, ਕਿਉਂਕਿ ਆਪਾਂ ਦੋਨੇ ਟਾਇਰ ਬਦਲਵਾਏ ਆ ਜੀ ਇੱਕ ਵਾਰੀ ਰਸਤੇ ਦੇ ਵਿੱਚ, ਤੇ ਟਾਇਰ ਫਟ ਜਾਣਾ ਜਾਂ ਪੈਂਚਰ ਹੋ ਜਾਣਾ। ਕਈ ਵਾਰੀ ਇੱਦਾਂ ਹੁੰਦਾ ਸੀ ਪੈਂਚਰ ਹੋ ਜਾਂਦਾ ਸੀਗਾ ਸਾਈਕਲ, ਤੇ ਰਸਤੇ ਦੇ ਵਿੱਚ ਉਹ ਹਾਈਵੇ ਦੇ ਉੱਪਰ ਕੋਈ ਰੋਡ 'ਤੇ ਸ਼ੋਪ ਹੁੰਦੀ ਨਹੀਂ ਸੀ, ਬਾਈਕ ਵਗੈਰਾ ਦੀਆਂ ਹੁੰਦੀਆਂ ਸੀ ਜਾਂ ਟਰੱਕਾਂ ਵਗੈਰਾ ਦੀਆਂ, ਸਾਈਕਲ ਦੀ ਦੁਕਾਨ ਨਹੀਂ ਹੁੰਦੀ ਸੀ। ਫਿਰ ਉਹਦੇ ਲਈ ਕਈ ਵਾਰੀ ਆਪਾਂ ਨੂੰ ਪੰਦਰਾਂ ਪੰਦਰਾਂ ਕਿਲੋਮੀਟਰ ਚੱਲਣਾ ਵੀ ਪੈਂਦਾ ਸੀਗਾ ਬਸ। ਪਰ ਮਹਾਰਾਜ ਨੇ ਆਪਾਂ ਨੂੰ ਹੁਕਮ ਦਿੱਤਾ ਸੀ ਵੀ ਘਬਰਾਉਣਾ ਹੀ ਨਹੀਂ ਆਪਾਂ ਦਿੱਕਤਾਂ ਪਰੇਸ਼ਾਨੀਆਂ ਤੋਂ, ਤੇ ਮਹਾਰਾਜ ਦਾ ਆਪਾਂ ਜਾਪ ਸ਼ੁਰੂ ਕਰ ਲੈਂਦੇ ਸੀਗੇ, ਨਾਮ ਸਿਮਰਨ ਕਰਦੇ ਕਰਦੇ ਆਪਾਂ ਪਹੁੰਚੇ ਵਾਹਿਗੁਰੂ ਜੀ।
ਬਿਲਕੁਲ, ਤੁਸੀਂ ਵੱਖ-ਵੱਖ ਸਟੇਟਾਂ ਰਾਹੀਂ, ਵੱਖ-ਵੱਖ ਸ਼ਹਿਰਾਂ ਰਾਹੀਂ ਹੋ ਕੇ ਗੁਜ਼ਰੇ, ਮਾਰਗਾਂ ਰਾਹੀਂ ਵੱਖ-ਵੱਖ ਧਰਮਾਂ ਦੇ ਲੋਕ ਵੀ ਮਿਲੇ। ਕਿਵੇਂ ਦਾ ਅਨੁਭਵ ਰਿਹਾ ਤੁਹਾਡਾ? ਕਿਵੇਂ ਦੇ ਲੋਕ ਤੁਹਾਨੂੰ ਮਿਲੇ? ਕੀ ਲੱਗਦਾ ਸੀ ਕਿ ਸਾਰੇ ਸਰਬ ਸਾਂਝੀਵਾਲਤਾ ਦਾ ਸੰਦੇਸ਼ ਸਾਰੇ ਇੱਕੋ ਹੀ ਨੇ?
ਹਾਂਜੀ ਵਾਹਿਗੁਰੂ ਜੀ, ਸਾਰਿਆਂ ਨੇ ਜਦੋਂ ਅਸੀਂ ਇੱਥੋਂ ਅਸੀਂ ਯੂਪੀ 'ਚ ਵੀ ਗਏ, ਬਿਹਾਰ 'ਚ ਵੀ ਗਏ, ਉੱਤਰਾਖੰਡ ਵੀ ਗਏ ਵਾਹਿਗੁਰੂ, ਹਰਿਆਣਾ, ਰਾਜਸਥਾਨ, ਸਾਰੀਆਂ ਸਟੇਟਾਂ 'ਚ ਜਦੋਂ ਲੰਘਦੇ ਗਏ ਤਾਂ ਸਾਨੂੰ ਉੱਥੋਂ ਦੇ ਜਿਵੇਂ ਜਿਵੇਂ ਲੋਕ ਮਿਲਦੇ ਸੀ, ਲੋਕਾਂ ਦੇ ਮਨ ਦੇ ਵਿੱਚ ਬੜੀ ਪ੍ਰੇਮ ਭਾਵਨਾ ਹੋਣੀ, ਬੜੇ ਪ੍ਰੇਮ ਸਤਿਕਾਰ ਨਾਲ ਉਹਨਾਂ ਨੇ ਮਿਲਣਾ। ਕਈ ਵਾਰ ਉਹਨਾਂ ਨੇ ਸਾਨੂੰ ਕੁਛ ਛਕਾਉਣਾ, ਕਿਸੇ ਨੇ ਪ੍ਰਸ਼ਾਦਾ ਛਕਾਉਣਾ ਜਾਂ ਕਿਸੇ ਨੇ ਕੋਈ ਵੀ ਸਾਡੀ ਸਹਾਇਤਾ ਕਰਨੀ। ਤਾਂ ਇੱਕ ਚੀਜ਼ ਜ਼ਰੂਰ ਸੀਗੀ ਵੀ ਮਹਾਰਾਜ ਪਰਮਾਤਮਾ ਤਾਂ ਵਾਹਿਗੁਰੂ ਇੱਕ ਹੀ ਆ, ਇਹ ਹੈ ਬਸ ਵੀ ਉਹਦੇ ਜਿਹੜੇ ਬੱਚੇ ਆ ਜਿਵੇਂ ਹੁਣ ਚਾਰ ਬੱਚੇ, ਜਿਹੜਾ ਕੋਈ ਜ਼ਿਆਦਾ ਪੜ੍ਹਿਆ ਲਿਖਿਆ ਉਹ ਪਾਪਾ ਕਹਿ ਲੈਂਦਾ। ਅੱਗੇ ਵੀ ਮੈਂ ਕਹਿ ਰਿਹਾ ਸੀ, ਕੋਈ ਪਾਪਾ ਕਹਿ ਲੈਂਦਾ ਸੀ, ਕੋਈ ਜਿਹੜਾ ਘੱਟ ਪੜ੍ਹਿਆ ਲਿਖਿਆ ਉਹ ਬਾਪੂ ਕਹਿ ਲੈਂਦਾ, ਜਿਹੜਾ ਜਮਾਂ ਅਨਪੜ੍ਹ ਆ ਉਹ ਬੁੜਾ ਕਹਿ ਦਿੰਦਾ। ਹੁਣ ਬਾਪੂ ਦਾ ਪਿਓ ਦਾ ਫਿਰ ਇੱਕ ਹੀ ਹੋਇਆ ਨਾ ਜੀ, ਪਿਓ ਤਿੰਨ ਨਹੀਂ ਹੋ ਗਏ। ਤਾਂ ਉਹ ਚੀਜ਼ ਪੱਕੀ ਆ ਵੀ ਮਹਾਰਾਜ ਨੇ ਵੀ ਆਪਾਂ ਸਾਰੇ ਇੱਕ ਹੀ ਪਿ- ਪਰਮੇਸ਼ਰ ਦੇ ਪੁੱਤਰ ਆਂ ਜੀ, ਤੇ ਸਾਰਿਆਂ 'ਚ ਮਹਾਰਾਜ ਨੇ ਗਰਾਊਂਡ ਲੈਵਲ ਤੇ ਵਾਹਿਗੁਰੂ ਵੀ ਮੈਨੂੰ ਨਹੀਂ ਲੱਗਦਾ ਆਪਣੇ ਵਿੱਚ ਕੋਈ ਵਖਰੇਵਾਂ ਹੈਗਾ। ਇਹ ਜਿਹੜੀਆਂ ਗੱਲਾਂ ਹੁੰਦੀਆਂ ਹਨਾ ਵੀ ਹਿੰਦੂ, ਮੁਸਲਮ, ਸਿੱਖ, ਈਸਾਈ ਜਾਂ ਆਪਾਂ ਕੋਈ ਅਦਰ ਸਟੇਟਸ ਨੂੰ ਲੈ ਕੇ ਗੱਲਾਂ ਹੁੰਦੀਆਂ, ਪਰ ਗਰਾਊਂਡ ਲੈਵਲ ਤੇ ਮੈਨੂੰ ਲੱਗਦਾ ਵਾਹਿਗੁਰੂ ਆਪਣੇ ਸਾਰਿਆਂ ਦੇ ਵਿੱਚ ਬਹੁਤ ਪ੍ਰੇਮ ਪਿਆਰ ਹੈ ਜੀ।
ਜਦੋਂ ਤੁਸੀਂ ਯਾਤਰਾ ਸ਼ੁਰੂ ਕਰਨੀ ਸੀ ਤਾਂ ਪਰਿਵਾਰ ਦਾ ਸਹਿਯੋਗ ਕਿਵੇਂ ਦਾ ਰਿਹਾ? ਪਰਿਵਾਰ ਨੇ ਤੁਹਾਡਾ ਸਾਥ ਦਿੱਤਾ?
ਪਰਿਵਾਰ ਨੇ ਵਾਹਿਗੁਰੂ ਜੀ ਉਹ ਬਹੁਤ ਸਾਥ ਦਿੱਤਾ। ਜਦੋਂ ਅਸੀਂ ਯਾਤਰਾ ਸ਼ੁਰੂ ਕਰਨ ਤੋਂ ਪਹਿਲਾਂ ਅਸੀਂ ਘਰੋਂ ਅਰਦਾਸ ਬੇਨਤੀ ਕਰਕੇ ਮਹਾਰਾਜ ਦੇ ਅੱਗੇ ਪਾਠ ਕਰਕੇ ਚੱਲੇ ਸੀਗੇ ਵਾਹਿਗੁਰੂ ਜੀ ਉਹ। ਤੇ ਬਾਅਦ ਵਿੱਚ ਜਦੋਂ ਇੱਧਰ ਨੂੰ ਵੀ ਆਉਣਾ ਸੀ ਤਾਂ ਫਾਦਰ ਸਾਹਿਬ ਨੇ ਮੈਨੂੰ ਪਹਿਲਾਂ ਕਿਹਾ ਸੀਗਾ ਵੀ ਕੋਈ ਨਹੀਂ, ਅਸੀਂ ਅੱਗੋਂ ਪਹੁੰਚਾਂਗੇ। ਤਾਂ ਬਾਪੂ ਜੀ ਅੱਜ ਵੀ ਇੱਥੇ ਪਹੁੰਚੇ। ਮਨ ਨੂੰ ਬੜੀ ਖੁਸ਼ੀ ਹੋਈ ਹਨਾ ਵੀ ਯਾਤਰਾ ਵੀ ਆਪਣੀ ਪੂਰੀ ਹੋਈ। ਤੇ ਮੈਨੂੰ ਨਹੀਂ ਲੱਗਦਾ ਸੀ ਵੈਸੇ ਵਾਹਿਗੁਰੂ ਮੈਂ ਇੰਨੀ ਜਲਦੀ ਇੰਨੇ ਸਮੇਂ 'ਚ ਪੂਰੀ ਕਰ ਲੂੰਗਾ, ਮੈਨੂੰ ਲੱਗਦਾ ਸੀ ਹਲੇ ਜ਼ਿਆਦਾ ਸਮਾਂ ਲੱਗ ਸਕਦਾ।
ਹੁਣ ਅੱਗ- ਅੱਗੇ ਕੀ ਕਰਨਾ, ਅੱਗੇ ਦਾ ਕੀ ਪਲਾਨ ਹੈ ਤੁਹਾਡਾ? ਕਿਉਂਕਿ ਇੱਕ ਯਾਤਰਾ ਤੁਸੀਂ ਕਰ ਲਈ ਹੈ ਔਰ ਜਿਹੜੀ ਯਾਤਰਾ ਸਫਲ ਵੀ ਹੋਈ ਹੈ, ਸ਼ੁਕਰਾਨਾ ਵੀ ਗੁਰੂ ਸਾਹਿਬ ਦਾ ਕਰਨ ਵਾਸਤੇ ਪਹੁੰਚੇ ਹੋ। ਅੱਗੇ ਕੀ ਪਲਾਨ ਹੈ ਤੁਹਾਡਾ?
ਅੱਗੇ ਵਾਹਿਗੁਰੂ ਜੀ ਪਹਿਲਾਂ ਤਾਂ ਹੁਣ ਹਲੇ ਆਪਾਂ ਕੁਛ ਜਾਣੀ ਜਾਣੀ ਹੈਗੇ, ਮਹਾਰਾਜ ਨੇ ਜਦੋਂ ਦੁਬਾਰਾ ਸੇਵਾ ਲੈਣੀ ਹੋਈ ਦੁਬਾਰਾ ਕਿਰਪਾ ਕਰਨਗੇ। ਬਾਕੀ ਬਾਬਾ ਜੀ ਕੰਮ ਆਪਾਂ ਵੀਡੀਓ ਐਡੀਟਿੰਗ ਦਾ ਕੰਮ ਵੀ ਕਰ ਰਹੇ ਹਾਂ ਬਾਬਾ ਜੀ ਨਾਲ ਨਾਲ। ਤੇ ਅੱਗੇ ਇੰਨਾ ਹੈਗਾ ਵੀ ਮਨ ਦੇ ਵਿੱਚ ਇੱਕ ਇੱਛਾ ਫੁਰਨਾ ਪੈਦਾ ਹੋਇਆ ਸੀ ਵੀ ਜਿੱਥੇ ਮਹਾਰਾਜ ਨੇ ਪੰਜ ਬਾਣੀਆਂ ਜਿਹੜੇ ਜਿਹੜੇ ਸਥਾਨ ਤੇ ਲਿਖੀ ਆ, ਉਸ ਸਥਾਨ ਦੀ ਕਦੇ ਨਾ ਕਦੇ ਮਹਾਰਾਜ ਜਦੋਂ ਦੁਬਾਰਾ ਸੇਵਾ ਦੇਣਗੇ ਉਹਨਾਂ ਸਥਾਨਾਂ ਦੀ ਯਾਤਰਾ ਜ਼ਰੂਰ ਕਰੀਏ।
ਬਿਲਕੁਲ। ਸੋ ਤੁਹਾਡੇ ਪਿਤਾ ਜੀ ਵੀ ਇੱਥੇ ਪਹੁੰਚੇ ਨੇ। ਅ, ਤੁਸੀਂ ਬੇਟੇ ਤੁਹਾਡੇ ਨੇ ਅ, ਜਿਹੜੀ ਯਾਤਰਾ ਕੀਤੀ ਹੈ, ਗੁਰਧਾਮਾਂ ਦੀ ਯਾਤਰਾ ਕੀਤੀ ਹੈ, ਗੁਰਸਿੱਖ ਪਰਿਵਾਰ ਨਾਲ ਸੰਬੰਧਿਤ ਨੇ। ਅ, ਕਹਿੰਦੇ ਘਰ ਦੀ ਗੁੜ੍ਹਤੀ ਅਗਰ ਚੰਗੀ ਹੋਵੇ ਤਾਂ ਬੱਚੇ ਵੀ ਚੰਗੇ ਨਿਕਲਦੇ ਨੇ। ਅੱਜ ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ ਇੱਕ ਬੱਚੇ ਵੱਲੋਂ ਜਿਹੜੀ ਸ- ਸੜਕ ਮਾਰਗ ਰਾਹੀਂ ਸਾਈਕਲ ਤੇ ਯਾਤਰਾ ਕੀਤੀ ਹੈ ਗੁਰਧਾਮਾਂ?
ਬਹੁਤ ਅੱਜ ਸਾਨੂੰ ਖੁਸ਼ੀ ਹੈ ਜੀ। ਪਹਿਲਾਂ ਤਾਂ ਅਸੀਂ ਰੋਕਿਆ ਸੀਗਾ ਬੱਚੇ ਨੂੰ ਵੀ ਇਕੱਲਾ ਨਾ ਜਾ, ਸਮਾਂ ਜਿਹੜਾ ਸਮਾਂ ਹੋ ਜਾਏ ਜੀ, ਤੇ ਸਫ਼ਰ ਜਿਹੜਾ ਹੈ ਬਹੁਤ ਦੂਜਾ ਔਖਾ ਹੈ ਜੀ ਸਾਈਕਲ ਤੇ। ਪਰ ਉਹ ਮਹਾਰਾਜ ਨੇ ਕਿਰਪਾ ਕੀਤੀ, ਜਦੋਂ ਫਿਰ ਇਹਨਾਂ ਨੇ ਕਿਹਾ ਵੀ ਨਹੀਂ ਮੈਂ ਜਾਣਾ ਜੀ, ਅਸੀਂ ਇਹ ਵੀ ਚਲੋ ਮਹਾਰਾਜ ਦੀਆਂ ਦਾਤਾਂ, ਗੁਰਸਿੱਖੀ ਨਾਲ ਚਲੋ ਸ਼ੁਰੂ ਤੋਂ ਜੁੜੇ ਆ, ਇਤਿਹਾਸ ਸੁਣਿਆ, ਮਹਾਰਾਜ ਨੇ ਇੰਨੀਆਂ ਇੰਨੀਆਂ ਔਕੜਾਂ ਝੱਲੀਆਂ, ਇਹਨਾਂ ਨਾਲ ਕੁਝ ਹੋਇਆ ਜੀ, ਗੁਰੂ ਸਾਹਿਬਾਂ ਨਾਲ ਹੋਇਆ, ਗੁਰੂ ਸਾਹਿਬਾਂ ਦੀ ਅੰਸ ਬੰਸ ਚੋਂ ਆਈ। ਤੇ ਅਸੀਂ ਕਿਹਾ ਵੀ ਚਲੋ ਜੇ ਉਹਦੀ ਦਾਤ ਹੈ, ਜਿਵੇਂ ਲਿਆਊ ਲਿਜਾਊਗਾ ਉਵੇਂ ਆਪੇ ਉਹ ਹੀ ਲਿਆਊਗਾ ਜੀ। ਉਹਨੇ ਮਹਾਰਾਜ ਨੇ, ਗੁਰੂ ਰਾਮਦਾਸ ਪਾਤਸ਼ਾਹ ਨੇ ਗੁਰੂ ਕਲਗੀਧਰ ਪਾਤਸ਼ਾਹ ਦੇ ਸਥਾਨ ਤੋਂ ਤੁਰੇ ਸੀਗੇ ਕਿ ਚਾਲੀ ਮੁਕਤਿਆਂ ਦਾ ਜਿਹੜਾ ਇਤਿਹਾਸ ਹੈ, ਗੁਰੂ ਸਾਹਿਬ ਨੇ ਅੱਜ ਤਾਈਂ ਪੁੱਤਰਾਂ ਦਾ ਸੰਸਕਾਰ ਨਹੀਂ ਕੀਤਾ ਜੀ, ਤੇ ਗੁਰਸਿੱਖਾਂ ਦਾ ਸੰਸਕਾਰ ਹੈ ਗੁਰੂ ਸਾਹਿਬ ਨੇ, ਗੁਰੂ ਦਸਵੇਂ ਪਾਤਸ਼ਾਹ ਜੀ ਨੇ ਮੁਕਤਸਰ ਸਾਹਿਬ ਦੀ ਧਰਤੀ ਤੇ ਆਪ ਕੀਤਾ ਹੈ, ਆਪ ਅੰਗ ਸੰਗ ਹੈ। ਚਾਲੀ ਮੁਕਤੇ ਉੱਥੇ ਸ਼ਹੀਦਾਂ ਦਾ ਸਾਰਿਆਂ ਦਾ ਪਹਿਰਾ ਜੀ। ਉੱਥੇ ਫਿਰ ਅਰਦਾਸ ਬੇਨਤੀ ਕਰਕੇ ਅਸੀਂ ਕਿਹਾ ਵੀ ਲੈ ਵੀ ਹੁਣ ਤੂੰ ਜਾਣ ਤੇ ਤੇਰਾ ਕੰਮ ਜਾਣੇ, ਅਸੀਂ ਤਾਂ ਤੋਰਤਾ ਜੀ, ਤੇਰੀ ਦਾਤ ਹੈ, ਜਿਵੇਂ ਲਿਆਵੇਂਗਾ ਉਵੇਂ ਲੈ ਸਾਨੂੰ ਕੋਈ। ਇੱਥੇ ਗੁਰੂ ਰਾਮਦਾਸ ਪਾਤਸ਼ਾਹ ਦੇ ਇੱਕ ਇੱਛਾ ਸੀਗੀ, ਪਹਿਲਾਂ ਤਾਂ ਮੇਰਾ ਸੀ ਵੀ ਅਨੰਦਪੁਰ ਸਾਹਿਬ ਜਾਵਾਂ ਅੱਗੋਂ ਜੀ, ਫਿਰ ਮੈਂ ਕਿਹਾ ਵੀ ਚਲੋ ਤੂੰ ਐਂ ਕਰ ਵੀ ਦਰਬਾਰ ਸਾਹਿਬ ਕੇਸਗੜ੍ਹ ਇੱਥੇ ਆ ਜਾਓ ਤੁਸੀਂ ਅਕਾਲ ਤਖਤ ਤੇ, ਇੱਥੇ ਮੈਂ ਅੱਗੋਂ ਤੁਹਾਡੇ ਕੋਲੇ ਆਵਾਂਗੇ।
ਕਿੰਨਾ ਕੁ ਸ਼ੁਕਰਾਨਾ ਗੁਰੂ ਸਾਹਿਬ ਦਾ ਕਰਦੇ ਹੋ?
ਮਾਂ ਬਹੁਤ ਮਹਾਰਾਜ ਗੁਰੂ ਰਾਮਦਾਸ ਪਾਤਸ਼ਾਹ ਦਾ ਤਾਂ ਜਿਹੜਾ ਦੇਣ ਹੈ ਜੀ, ਸੰਨ ਚੁਰਾਸੀ ਤੋਂ ਪਹਿਲਾਂ ਦੇ ਅਸੀਂ ਬੱਚੇ ਸੀ, ਨਿੱਕੇ ਨਿੱਕੇ ਬੱਚੇ ਸੀ, ਅਸੀਂ ਜੁੜੇ ਸੀ ਜੀ ਗੁਰੂ ਘਰ ਤੋਂ ਤੇ ਸੋਢੀ ਪਰਿਵਾਰ 'ਚ ਬਿਲੋਂਗ ਕਰਦੇ ਜੀ।
ਗੁਰੂ
ਤੇ ਗੁਰੂ ਘਰ ਨਾਲ ਚਲੋ ਸ਼ੁਰੂ ਤੋਂ ਮਹਾਰਾਜ ਦੀ ਕਿਰਪਾ ਰਹੀ ਹੈ ਜੀ। ਪਿਤਾ ਜੀ ਸੀਗੇ, ਸਾਰੇ ਅੰਮ੍ਰਿਤਧਾਰੀ ਸੀਗੇ ਔਰ ਪਿੰਡ ਪੁੰਡ ਮਤਲਬ ਵੀ ਸੰਨ ਚੁਰਾਸੀ ਵੇਲੇ ਬਹੁਤ ਸੰਕਟ ਝੱਲਿਆ ਜੀ, ਪਰ ਮਹਾਰਾਜ ਨੇ ਕਿਰਪਾ ਰੱਖੀ ਹੈ ਵੀ ਸਿੱਖੀ ਸਾਨੂੰ ਦਿੱਤੀ ਹੈ ਜੀ। ਸਿੱਖੀ ਸਾਰੇ ਪਰਿਵਾਰ ਨੂੰ ਦਿੱਤੀ ਹੈ, ਭਰਾਵਾਂ ਤੋਂ ਲੈ ਕੇ, ਪਿਓ ਤੋਂ ਲੈ ਕੇ, ਦਾਦੇ ਤੋਂ, ਸਿੱਖੀ ਦੇ ਵਿੱਚ ਹੀ ਰੱਖਿਆ ਮਹਾਰਾਜ। ਮਹਾਰਾਜ ਨੇ ਬਹੁਤ ਬਹੁਤ ਅੱਜ ਸ਼ੁਕਰਾਨਾ ਸਾਡਾ ਜੀ। ਪਰ ਇੰਨਾ ਹੈ ਵੀ ਅੱਜ ਚਲੋ ਗੁਰਸਿੱਖ ਤਾਂ ਬਹੁਤ ਹੈ, ਪਰ ਮਹਾਰਾਜ ਪਤਾ ਨਹੀਂ ਕਿਹੜੀ ਪ੍ਰੀਖਿਆ 'ਚ ਹੈ ਜੀ। ਮੰਨ ਲਓ ਵੀ ਸਾਡੀ ਕਿਸੇ ਨੇ ਬਾਂਹ ਨਹੀਂ ਫੜੀ ਅੱਜ ਤੱਕ। ਸਾਡੇ ਨਾਲ ਦੇ ਜਿਹੜੇ ਅੱਜ ਬਹੁਤ ਮਹਾਰਾਜ ਦੀ ਕਿਰਪਾ, ਕਰੋੜਾਂਪਤੀ ਹੋਣਗੇ, ਬਜ਼ੁਰਗਾਂ ਨੇ ਜੇਲ੍ਹਾਂ ਝੱਲੀਆਂ, ਬਾਕੀ ਜਾਂ ਘਬਰਾਏ ਨਹੀਂ, ਬਸ ਐਵੇਂ ਹੀ ਮਹਾਰਾਜ ਨੇ ਚਲੋ ਉਹ ਗਾਂਹ ਉਹਨੇ ਕਿਰਪਾ ਕੀਤੀ ਹੈ ਸੱਚੇ ਪਾਤਸ਼ਾਹ ਨੇ, ਤੇ ਉਵੇਂ ਤੁਰਿਆ ਆਉਂਦਾ ਸਿੱਖੀ।
ਉਹਦੀ ਰਜਾ ਰਾਜੀ।
ਅੱਜ ਵੀ ਮੰਨ ਲਓ ਵੀ ਅਸੀਂ ਸਿਰਫ ਮੰਨ ਲਓ ਵੀ ਸਾਡੇ ਕੋਲੇ ਘਰ ਜਿਹੜਾ ਉਹ ਵੀ ਅੱਜ ਸਾਡਾ ਪਿੰਡ ਘਰ ਹੈਗਾ, ਉਹ ਢੱਠਾ ਹੋਇਆ, ਪੁਰਾਣਾ ਘਰ ਸਾਡਾ ਜੱਦੀ ਹੈਗਾ ਹਜੇ ਉੱਥੇ। ਸੰਨ ਚੁਰਾਸੀ ਵੇਲੇ ਫਿਰ ਸਾਨੂੰ ਉਹ ਛੱਡਣਾ ਪੈ ਗਿਆ ਜੀ। ਉਹ ਛੱਡਿਆ ਸੀ, ਤੀਹ ਸਾਲ ਜਲਾਲਾਬਾਦ ਲਾਏ ਜੀ। ਤੇ ਮਹਾਰਾਜ ਨੇ ਸਿੱਖੀ ਸਾਨੂੰ, ਸਿੱਖੀ ਤੋਂ ਨਹੀਂ ਸਾਨੂੰ ਵਾਂਝਾ ਰੱਖਿਆ ਜੀ। ਗੁਰੂ ਸਾਹਿਬ ਨੇ ਸਾਨੂੰ ਆਪਦੇ ਚਰਨਾਂ ਨਾਲ ਜੋੜੀ ਰੱਖਿਆ ਗੁਰੂ ਰਾਮਦਾਸ ਪਾਤਸ਼ਾਹ ਨੇ। ਤੇ ਅੱਜ ਬਹੁਤ ਬਹੁਤ ਧੰਨਵਾਦ ਹੈ ਗੁਰੂ ਰਾਮਦਾਸ ਪਾਤਸ਼ਾਹ ਦਾ, ਸਾਨੂੰ ਵੀ ਮੌਕਾ ਮਿਲਿਆ ਅੱਜ ਦਰਸ਼ਨ ਕਰਨ ਦਾ। ਆ ਇੰਨੇ ਜੋਗੇ ਨਹੀਂ ਸੀਗੇ ਵੀ ਸ਼ਾਇਦ ਵੀ ਸਾਡੇ ਕੋਲ ਵੀ ਕੋਈ ਮੀਡੀਆ ਵਾਲਾ ਪਹੁੰਚੂਗਾ ਚਾਹੇ ਕੋਈ। ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਗੁਰੂ ਰਾਮਦਾਸ ਪਾਤਸ਼ਾਹ ਦਾ, ਗੁਰੂ ਹਰਗੋਬਿੰਦ ਪਾਤਸ਼ਾਹ ਦੇ ਦਰ ਤੇ ਆਏ ਆ ਜੀ। ਤੇ ਅੱਜ ਮਹਾਰਾਜ ਬਹੁਤ ਬਹੁਤ ਖੁਸ਼ੀਆਂ। ਇਹ ਦੋ ਤਿੰਨ ਦਿਨ ਰਹੂਗਾ ਹਜੇ ਦਰਬਾਰ ਸਾਹਿਬ ਮੁਕਤਸਰ ਸਾਹਿਬ, ਇਹ ਆਪਦਾ ਸਾਈਕਲ ਤੇ ਹੀ ਆਊਗਾ ਜੀ।
ਬਿਲਕੁਲ ਜੀ। ਸੋ ਹਰਜਿੰਦਰ ਸਿੰਘ ਜਿਨ੍ਹਾਂ ਨੇ ਬਿਆਸੀ ਦਿਨਾਂ ਦੇ ਵਿੱਚ ਸਾਈਕਲ ਤੇ ਪੰਜਾਂ ਤਖਤਾਂ ਦੀ ਯਾਤਰਾ ਕੀਤੀ ਹੈ, ਸੋ ਅੱਜ Sri Akal Takht Sahib ਵਿਖੇ ਪਹੁੰਚੇ ਨੇ। ਰਸਤੇ ਦੇ ਵਿੱਚ ਇੱਕ ਅਲੱਗ-ਅਲੱਗ ਵੱਖ-ਵੱਖ ਪੜਾਅ ਕੀਤੇ ਗਏ, ਵੱਖ-ਵੱਖ ਥਾਵਾਂ ਤੇ ਰਹੇ ਔਰ ਵੱਖ-ਵੱਖ ਧਰਮਾਂ ਦੇ ਲੋਕਾਂ ਨਾਲ ਮਿਲਾਪ ਵੀ ਕੀਤਾ ਔਰ ਬਹੁਤ ਖੁਸ਼ ਨੇ, ਕਿਉਂਕਿ ਉਹਨਾਂ ਦਾ ਕਹਿਣਾ ਕਿ ਸਾਰੇ ਹੀ ਇੱਕੋ ਜਿਹੇ ਨੇ, ਭਾਵੇਂ ਅਸੀਂ ਵੱਖ-ਵੱਖ ਧਰਮਾਂ ਵਿੱਚ ਪੈਦਾ ਹੋਏ ਹਾਂ ਪਰ ਸਾਰਿਆਂ ਦਾ ਸੁਭਾਅ, ਰਹਿਣ ਸਹਿਣ ਇੱਕੋ ਜਿਹਾ ਹੀ ਹੈ ਔਰ ਬਹੁਤ ਖੁਸ਼ੀ ਵੀ ਹੈ। ਸੋ ਜੇ ਪਰਿਵਾਰ ਨਾਲ ਗੱਲਬਾਤ ਕੀਤੀ ਤਾਂ ਪਰਿਵਾਰ ਦਾ ਵੀ ਕਹਿਣਾ ਕਿ ਗੁਰੂ ਸਾਹਿਬ ਦੀ ਕਿਰਪਾ ਹੋਈ ਹੈ ਤੇ ਸਾਨੂੰ ਬਹੁਤ ਖੁਸ਼ੀ ਹੈ ਕਿ ਸਾਡਾ ਬੱਚਾ ਜਿਹੜਾ ਕਿ ਪੰਜਾਂ ਤਖਤਾਂ ਦੇ ਦਰਸ਼ਨ ਕਰਕੇ ਅੱਜ ਵਾਪਸ ਪਰਤਿਆ। ਸੋ ਸਾਈਕਲ ਤੇ ਇਸ ਨੌਜਵਾਨ ਵੱਲੋਂ ਯਾਤਰਾ ਕੀਤੀ ਗਈ ਹੈ ਪੰਜਾਂ ਤਖਤਾਂ ਦੀ। ਸੋ ਅੱਜ Sri Akal Takht Sahib ਵਿਖੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨ ਲਈ ਇਹ ਨੌਜਵਾਨ ਹਰਜਿੰਦਰ ਸਿੰਘ ਪਹੁੰਚਿਆ। ਤਕਰੀਬਨ ਇਹ ਯਾਤਰਾ ਇਸ ਦੇ ਵੱਲੋਂ ਬਿਆਸੀ ਦਿਨਾਂ ਵਿੱਚ ਪੂਰੀ ਕੀਤੀ ਗਈ ਹੈ। Dainik Savera ਤੋਂ ਗੁਰਪ੍ਰੀਤ ਸਿੰਘ, ਅੰਮ੍ਰਿਤਸਰ।